ਇਹ ਉਪਰਾਲਾ ਸ਼੍ਰੀ ਹਰਗੋਬਿੰਦ ਗਤਕਾ ਸੁਸਾਇਟੀ ਜਿਹੜੀ ਆ, 6 ਸਾਲਾਂ ਤੋਂ ਕਰ ਰਹੀ ਆ ਔਰ ਖਾਸ ਕਰਕੇ ਜਿਹੜੀ ਗੱਲ ਕਹੀ ਗਈ ਹੈ ਵੀ ਖੂਨਦਾਨ ਜੀਵਨਦਾਨ, ਖੂਨਦਾਨ ਦੇ ਨਾਲ ਕਈ ਜਾਨਾਂ ਕੀਮਤੀ ਬਚ ਜਾਂਦੀਆਂ ਨੇ। ਖੂਨਦਾਨ ਜ਼ਿੰਦਗੀ ਦਾ ਇੱਕ ਜੀਵਨ ਅੰਗ ਆ। ਲਗਭਗ ਮੈਂ 63 ਵਾਰ ਡੋਨੇਟ ਖੂਨ ਕਰ ਚੁੱਕਾ। ਖੂਨ ਜਿਹੜਾ ਵਾ 24 ਘੰਟੇ 'ਚ ਰਿਕਵਰ ਹੋ ਜਾਂਦਾ, ਸੈੱਲ ਜਿਹੜੇ ਆ ਹਫਤੇ ਦੇ ਵਿੱਚ ਪੂਰੇ ਹੋ ਜਾਂਦੇ ਨੇ। ਪਰ ਕਈ ਵਾਰੀ ਆਦਮੀ ਇਹ ਸੋਚਣ ਲੱਗ ਪੈਂਦਾ ਵੀ ਖੂਨ ਦੇਣ ਦੇ ਨਾਲ ਸ਼ਾਇਦ ਸਰੀਰ 'ਚ ਕਮਜ਼ੋਰੀ ਆ ਜਾਏਗੀ, ਐਸੀ ਕੋਈ ਗੱਲ ਨਹੀਂ। ਪਰ ਮੈਂ ਸਮਝਦਾ ਵੀ ਇਹ ਸਭ ਤੋਂ ਵੱਡੀ ਗੱਲ ਹੈ ਕਿ ਪਹਿਲੀ ਪਾਤਸ਼ਾਹੀ ਚਰਨਾਂ ਛੋਹ ਪ੍ਰਾਪਤ ਧਰਤੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਸਮਰਪਿਤ ਹੈ ਇਹ ਖੂਨਦਾਨ ਕੈਂਪ, ਕਿਉਂਕਿ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਵੀ ਚੱਲ ਰਿਹਾ, ਸ਼ਤਾਬਦੀ ਚੱਲ ਰਹੀ ਹੈ। ਔਰ ਮੈਂ ਆਯੋਜਕਾਂ ਨੂੰ ਖਾਸ ਕਰਕੇ ਇਸ ਗੱਲ ਦੀ ਵਧਾਈ ਇਸ ਕਰਕੇ ਦਿੰਦਾ ਕਿ ਇਹ ਜਿਹੜਾ ਕੈਂਪ ਹੈ, ਇਹ ਥੈਲੀਸੀਮੀਆ ਦੇ ਜਿਹੜੇ ਪੇਸ਼ੈਂਟ ਨੇ, ਖਾਸ ਕਰਕੇ ਉਹ ਥੈਲੀਸੀਮੀਆ ਦੇ ਪੇਸ਼ੈਂਟ ਸਿਰਫ ਖੂਨ ਤੇ ਡਿਪੈਂਡੈਂਟ, ਉਹਨਾਂ ਨੂੰ ਅਗਰ ਖੂਨ ਨਾ ਮਿਲੇ ਤੇ ਉਹਨਾਂ ਦੀ ਜ਼ਿੰਦਗੀ ਰੁਕ ਜਾਂਦੀ। ਔਰ ਮੈਨੂੰ ਜੋ ਜਾਣਕਾਰੀ ਮਿਲੀ ਹੈ, ਸਾਡੇ ਬਟਾਲੇ 'ਚ ਜਿਹੜੀ ਸਾਹਮਣੇ ਆਈ ਹੈ, ਲਗਭਗ 35 ਤੋਂ 40 ਪੇਸ਼ੈਂਟ ਜਿਹੜੇ ਥੈਲੀਸੀਮੀਆ ਦੇ ਬਟਾਲੇ ਹਲਕੇ 'ਚ ਹੀ ਮੌਜੂਦ ਨੇ। ਔਰ ਮੈਂ ਸਮਝਦਾ ਵੀ ਇਸ ਗੱਤਕਾ ਸਾਹਿਬ ਜਿਹੜੀ ਕਮੇਟੀ ਹੈ ਸ਼੍ਰੀ ਹਰਗੋਬਿੰਦ, ਇਹ ਵਧਾਈ ਦੀ ਪਾਤਰ ਹੈ ਕਿ ਉਹਨਾਂ ਪੇਸ਼ੈਂਟ ਨੂੰ ਚੁਣਿਆ ਹੈ, ਜਿਨ੍ਹਾਂ ਨੂੰ ਜੀਵਨ ਦੇ ਅੰਦਰ ਸਿਵਾਏ ਖੂਨ ਦੇ ਕੋਈ ਹੋਰ ਚੀਜ਼ ਬਚਾ ਹੀ ਨਹੀਂ ਸਕਦੀ। ਔਰ ਮੈਂ ਪ੍ਰਭੂ ਚਰਨਾਂ 'ਚ ਬੇਨਤੀ ਕਰਨਾ ਕਿ ਇਹਨਾਂ ਨੂੰ ਹਿੰਮਤ ਔਰ ਸ਼ਕਤੀ ਦਿੰਦੀ ਰਹੇ, ਹਰ ਸਾਲ ਇਸ ਤਰ੍ਹਾਂ ਹੀ ਕੈਂਪ ਆਯੋਜਨ ਕਰਦੇ ਰਹਿਣ ਔਰ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਸਿਕਿਉਰ ਰਹੇ। ਇਹ ਅੱਜ ਦਾ ਜਿਹੜਾ ਮਹੱਤਵਪੂਰਨ ਕਦਮ ਹੈ, ਮੈਂ ਸਮਝਦਾ ਵੀ ਇਹ ਸਾਰੇ ਡਾਕਟਰਸ ਦੀ ਟੀਮ, ਸ਼ਹਿਰ ਦੇ ਸਾਰੇ ਆਏ ਗਣਮਾਨਯ ਵਿਅਕਤੀ, ਸਭ ਦਾ ਇੱਥੇ ਆ ਕੇ ਹੌਸਲਾ ਅਫਜ਼ਾਈ ਕਰਨਾ ਬਹੁਤ ਅੱਛੀ ਔਰ ਵਧੀਆ ਸੋਚ ਹੈ। ਮੈਂ ਇੰਨੇ ਕਹਿੰਦੇ ਹੋਇਆ ਪ੍ਰਭੂ ਚਰਨਾਂ 'ਚ ਫਿਰ ਬੇਨਤੀ ਕਰਨਾ ਵੀ ਇਹ ਪ੍ਰਭੂ, ਇਹ ਗੱਤਕਾ ਸੁਸਾਇਟੀਆਂ ਜਿਹੜੀਆਂ ਨੇ, ਇਹ ਨਸ਼ਿਆਂ ਨੂੰ ਵੀ ਦੂਰ ਕਰ ਸਕਦੀਆਂ, ਕਿਉਂਕਿ ਪੰਜਾਬ ਦੇ ਅੰਦਰ ਨਸ਼ਿਆਂ ਦਾ ਹੜ੍ਹ ਵਗ ਗਿਆ, ਨਸ਼ਿਆਂ ਨਾਲ ਜਵਾਨੀ ਬਰਬਾਦ ਹੋਣ ਡਈ ਆ, ਤੇ ਇਸ ਕਰਕੇ ਨਸ਼ਿਆਂ ਨੂੰ ਬਚਾਉਣ ਵਾਸਤੇ ਵੀ ਇਹ ਸੁਸਾਇਟੀ ਅੱਗੇ ਆਉਣ। ਇਹ ਵੀ ਜਿਹੜੀ ਆ ਮਹੱਤਵਪੂਰਨ ਕੜੀ ਆ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ, ਕੀ ਨਾਮ ਜੀ ਸਰ?
ਮੈਂ ਰਵੀ ਕੁਮਾਰ ਮਹਾਜਨ, KVI blood bank Amritsar ਵੱਲੋਂ ਆਏ ਹਾਂ। ਅੱਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗਤਕਾ ਸੁਸਾਇਟੀ ਵੱਲੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਖੂਨਦਾਨ ਕੈਂਪ ਦਾ ਆਯੋਜਿਤ ਕੀਤਾ। ਇਹ ਇਹਨਾਂ ਦਾ ਛੇਵਾਂ ਖੂਨਦਾਨ ਕੈਂਪ ਹੈ। ਇਸ ਸਾਲ ਵੀ ਇਹ ਅੱਜ ਲਗਾਇਆ ਜਾ ਰਿਹਾ। ਇਹ ਲਗਾਤਾਰ ਪਿਛਲੇ 6 ਸਾਲਾਂ ਤੋਂ ਇਹ ਕੰਮ ਕਰ ਰਹੇ ਨੇ ਤੇ ਵੱਡੀ ਗਿਣਤੀ ਵਿੱਚ ਖੂਨਦਾਨੀ ਜਿਹੜੇ ਨੇ ਖੂਨਦਾਨ ਕਰ ਰਹੇ ਨੇ। ਅੱਜ ਦਾ ਇਹ ਜਿਹੜਾ ਖੂਨਦਾਨ ਦਾ ਕੈਂਪ ਹੈ ਲੱਗਾ ਹੈ, ਇਹਦੇ ਵਿੱਚ ਕੀਤਾ ਗਿਆ ਖੂਨ ਦਾ ਇਕੱਠ ਜਿਹੜਾ ਹੈ, ਉਹ ਥੈਲਾਸੀਮੀਆ ਬਿਮਾਰੀ ਤੋਂ ਪੀੜਤ ਬੱਚਿਆਂ, ਕੈਂਸਰ ਦੇ ਮਰੀਜ਼ ਤੇ ਇਹਦੇ ਨਾਲ ਹੀ ਨਾਲ ਪਿੰਗਲਵਾੜੇ ਦੇ ਮਰੀਜ਼ ਅਤੇ ਹੋਰ ਉਹਨਾਂ ਲੋੜਵੰਦ ਵੀਰਾਂ ਤੇ ਭੈਣਾਂ ਨੂੰ, ਜਿਨ੍ਹਾਂ ਦਾ ਉਹ ਕਿਤੇ ਐਕਸੀਡੈਂਟ ਵਿੱਚ ਜਾਂ ਹੋਰ ਕਿਤੇ ਅਚਾਨਕ ਕਿਤੇ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤੇ ਉਸ ਵੇਲੇ ਉਹਨਾਂ ਦੇ ਘਰ ਦੇ ਕੋਈ ਵੀ ਨਾਲ ਨਹੀਂ ਹੁੰਦਾ, ਜਿਸ ਦੇ ਨਾਲ ਉਹਨਾਂ ਨੂੰ ਉਸ ਵੇਲੇ ਖੂਨ ਜਿਹੜਾ ਹੈ ਉਹ ਮੁਹੱਈਆ ਕਰਾ ਕੇ ਉਹਨਾਂ ਦੀ ਕੀਮਤੀ ਜ਼ਿੰਦਗੀ ਜਿਹੜੀ ਬਚਾਉਣ ਵਿੱਚ ਉਹਨਾਂ ਨੂੰ ਯੋਗਦਾਨ ਪਾਇਆ ਜਾਂਦਾ। ਸੋ ਮੈਂ ਬਟਾਲਾ ਦੇ ਸਮੂਹ ਵਾਸੀਆਂ ਨੂੰ, ਖਾਸ ਕਰ ਯੰਗਸਟਰਜ਼ ਨੂੰ, ਨੌਜਵਾਨ ਪੀੜ੍ਹੀ ਨੂੰ ਇਹ ਬੇਨਤੀ ਕਰਨਾ ਕਿ ਥੈਲਾਸੀਮੀਆ ਬਿਮਾਰੀ ਤੋਂ ਪੀੜਿਤ ਬੱਚਿਆਂ ਵਾਸਤੇ, ਕੈਂਸਰ ਦੇ ਮਰੀਜ਼ਾਂ ਵਾਸਤੇ ਤੇ ਪਿੰਗਲਵਾੜੇ ਦੇ ਮਰੀਜ਼ਾਂ ਵਾਸਤੇ, ਜਿਨ੍ਹਾਂ ਦਾ ਹੋਰ ਕੋਈ ਆਸਰਾ ਨਹੀਂ ਹੈ, ਉਹਨਾਂ ਵਾਸਤੇ ਵੱਡੀ ਗਿਣਤੀ ਵਿੱਚ ਖੂਨਦਾਨ ਕਰਨ। ਅੱਜ ਦੇ ਇਸ ਕੈਂਪ ਵਿੱਚ ਜਿਹੜੇ ਉਹ ਪਹੁੰਚਣ ਤੇ ਖੂਨਦਾਨ ਕਰਕੇ ਕੀਮਤੀ ਜਾਨਾਂ ਬਚਾਉਣ ਵਿੱਚ ਆਪਣਾ ਯੋਗਦਾਨ ਪਾਉਣ।
ਸਭ ਤੋਂ ਪਹਿਲਾਂ ਤਾਂ ਮੈਂ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ 556ਵੇਂ ਗੁਰਪੁਰਬ ਦੇ ਉੱਤੇ ਅੱਜ ਜਿਹੜੀ ਸ੍ਰੀ ਹਰਗੋਬਿੰਦ ਗਤਕਾ ਸੁਸਾਇਟੀ ਵੱਲੋਂ ਜਿਹੜਾ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਇਹ ਬਹੁਤ ਹੀ ਇੱਕ ਸ਼ਲਾਘਾਯੋਗ ਕਦਮ ਹੈ। ਔਰ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਜਿੱਥੇ ਮੈਂ ਸਮਝਣਾ ਵੀ ਜਿਹਦੇ ਖੂਨਦਾਨ ਕਰਨਾ ਮੈਂ, ਖੂਨ ਇੱਕ ਐਸੀ ਚੀਜ਼ ਹੈ, ਬੇਸ਼ੱਕ ਵਿਗਿਆਨ ਨੇ ਕਾਫੀ ਤਰੱਕੀ ਕੀਤੀ ਹੈ, ਲੇਕਿਨ ਜੋ ਕੁਦਰਤ ਨੇ ਇਹ ਖੂਨ ਬਣਾਇਆ ਵਾ, ਇਹ ਕੋਈ ਵੀ ਸਾਇੰਸ ਜਾਂ ਕੋਈ ਵੀ ਵਿਗਿਆਨਿਕ ਕੋਈ ਕਿਸੇ ਵੀ ਲੈਬ ਦੇ ਵਿੱਚ ਖੂਨ ਦਾ ਬਦਲਾ ਕੋਈ ਹੋਰ ਆਰਟੀਫਿਸ਼ੀਅਲ ਖੂਨ ਨਹੀਂ ਬਣਾ ਸਕਦਾ। ਉਹ ਇੱਕ ਇਨਸਾਨ ਹੀ ਹੈ ਜਿਹੜਾ ਦੂਸਰੇ ਇਨਸਾਨ ਦੀ ਜਾਨ ਬਚਾਉਣ ਵਾਸਤੇ ਖੂਨਦਾਨ ਕਰਕੇ ਬਲੱਡ ਜਿਹੜੇ ਸਾਡੇ ਕੈਂਪ ਨੇ ਉਹਨਾਂ ਦੇ ਵਿੱਚੋਂ ਬਲੱਡ ਬੈਂਕ ਦੇ ਵਿੱਚ ਖੂਨ ਜਾਂਦਾ ਹੈ। ਔਰ ਸਮੇਂ-ਸਮੇਂ ਸਿਰ ਜਦੋਂ ਵੀ ਕੋਈ ਕੁਦਰਤੀ ਆਪਦਾ ਜਾਂ ਕੋਈ ਹੋਰ ਐਸਾ ਕੋਈ ਕ੍ਰਾਈਸਿਸ ਆਉਂਦਾ ਹੈ, ਉਹਦੇ 'ਚ ਇਹ ਖੂਨ ਜਿਹੜਾ ਵਾ ਲੋਕਾਂ ਨੂੰ ਚੜ੍ਹਾ ਕੇ ਉਹਨਾਂ ਦੀ ਜਾਨ ਬਚਾਈ ਜਾਂਦੀ ਹੈ। ਔਰ ਇਹ ਜਿਹੜਾ ਅੱਜ ਦਾ ਕੈਂਪ ਹੈ, ਵਿਸ਼ੇਸ਼ ਤੌਰ ਤੇ ਜਿਹੜੇ ਥੈਲੇਸੀਮੀਆ ਦੇ ਜਿਹੜੇ ਪੇਸ਼ੈਂਟ ਨੇ, ਬੱਚੇ ਨੇ, ਇਹਦੀ ਵੀ ਤਾਦਾਦ ਹਿੰਦੁਸਤਾਨ 'ਚ ਜਿਹੜੀ ਇਸ ਬਿਮਾਰੀ ਨਾਲ ਕਾਫੀ ਵੱਧ ਗਈ ਹੈ, ਤਾਂ ਕਿ ਇਸ ਬਿਮਾਰੀ ਨਾਲ ਕਾਫੀ ਮੌਤਾਂ ਹੋ ਰਹੀਆਂ ਨੇ। ਸੋ ਇਹਨੂੰ ਇੱਕੋ ਹੀ ਇਹਦਾ ਹੱਲ ਹੈ ਵੀ ਉਹਨੂੰ ਖੂਨ ਚੜ੍ਹਾਇਆ ਜਾਏ।
ਸੋ ਖੂਨ ਤਦ ਹੀ ਚੜਾਇਆ ਜਾਏ ਜੇ ਖੂਨਦਾਨ ਕੈਂਪ ਲੱਗਣਗੇ। ਸੋ ਖੂਨਦਾਨ ਕੈਂਪ ਜੋ ਅੱਜ ਇਹ ਸੁਸਾਇਟੀ ਨੇ ਲਗਾਇਆ, ਇਹ ਹਰ ਸਾਲ ਲਗਾ ਰਹੇ ਆ, ਛੇਵਾਂ ਇਹਨਾਂ ਦਾ ਕੈਂਪ ਲੱਗਣ ਜਾ ਰਿਹਾ। ਅਸੀਂ ਪਿਛਲੇ ਵੀ ਕੈਂਪਾਂ 'ਚ ਇਹਨਾਂ ਦੇ ਆਉਂਦੇ ਰਹੇ ਹਾਂ ਔਰ ਲੋਕ ਮੈਂ ਸਮਝਦਾ ਬਹੁਤ ਹੀ ਇਹ ਸੁਭਾਗਿਆਸ਼ਾਲੀ ਨੇ ਜਿਹੜੇ ਇਸ ਕੈਂਪ ਦੇ ਵਿੱਚ ਆ ਕੇ ਆਪਣਾ ਖੂਨਦਾਨ ਕਰਦੇ ਨੇ। ਔਰ ਮੈਂ ਲੋਕਾਂ ਨੂੰ ਵੀ ਪ੍ਰੇਰਨਾ ਕਰਨਾ ਵੀ ਇਹ ਪ੍ਰੇਰਨਾ ਦਿੰਦੇ ਆ ਵੀ ਇਹ ਤੁਸੀਂ ਐਸੇ ਕੈਂਪ ਜਿਹੜੇ ਜਿੱਥੇ ਵੀ ਲੱਗਦੇ ਨੇ, ਉੱਥੇ ਆਪਣਾ ਖੂਨਦਾਨ ਕਰਕੇ ਲੋਕਾਂ ਦੀ ਜਾਨ ਬਚਾਉਣ ਦੇ ਵਿੱਚ ਅਹਿਮ ਯੋਗਦਾਨ ਅਦਾ ਕਰਨ। ਸੋ ਇਹਨਾਂ ਦੀ ਸੁਸਾਇਟੀ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਦੇਖੋ, ਇਹ ਜਿਹੜਾ ਕੈਂਪ ਲਾਇਆ ਹੈ, ਤਕਰੀਬਨ ਅਸੀਂ ਹਰ ਸਾਲ ਮਤਲਬ ਇਹ ਕੈਂਪ ਲਗਾਉਂਦੇ ਆ। ਜਿਹੜਿਆਂ ਬੱਚਿਆਂ ਨੂੰ ਖੂਨ ਦੀ ਲੋੜ ਪੈਂਦੀ ਹੈ, ਇਹ ਖੂਨ ਉਹਨਾਂ ਵਾਸਤੇ ਅਸੀਂ ਇਕੱਤਰ ਕਰਨੇ ਆ। ਇਹ ਉਪਰਾਲਾ ਜਿਹੜਾ ਅਸੀਂ ਤਕਰੀਬਨ ਹਰ ਸਾਲ ਕਰਨੇ ਆ ਤੇ ਮਾਲਕ ਕਿਰਪਾ ਕਰੇ ਇਹ ਉਪਰਾਲਾ ਅਸੀਂ ਕਰਦੇ ਰਹੀਏ। ਜਿੱਦਾਂ ਅੱਜ ਵੀ ਸ਼ਹਿਰ ਦੇ ਬਹੁਤ ਸਾਰੇ ਸਹਿਯੋਗੀ ਸੱਜਣ ਜਿਹੜੇ ਨੇ, ਉਹ ਸਾਨੂੰ ਬਹੁਤ ਹੀ ਸਹਿਯੋਗ ਦਿੰਦੇ ਨੇ ਇਸ ਵਿੱਚ ਔਰ ਅਤੀ ਧੰਨਵਾਦੀ ਹਾਂ ਇਹਨਾਂ ਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 556ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਗਤਕਾ ਸੁਸਾਇਟੀ ਵੱਲੋਂ ਇਹ ਛੇਵਾਂ ਖੂਨਦਾਨ ਕੈਂਪ ਥੈਲਾਸੀਮੀਆ ਪ੍ਰਭਾਵਿਤ ਬੱਚਿਆਂ ਦੇ ਲਈ ਲਗਾਇਆ ਜਾਂਦਾ ਹੈ। ਇਹ ਹਰ ਸਾਲ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਇਹ ਕੈਂਪ ਰੱਖਿਆ ਜਾਂਦਾ ਹੈ। ਛੇਵਾਂ ਕੈਂਪ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਗਤਕਾ ਸੁਸਾਇਟੀ ਵੱਲੋਂ ਲਗਾਇਆ ਜਾ ਰਿਹਾ ਹੈ।
ਇਹ ਜਿਹੜਾ ਕੈਂਪ ਲਗਾਇਆ ਗਿਆ, ਪਤਾ ਲੱਗਿਆ ਕਿ ਜਿਹੜੇ ਥੈਲਾਸੀਮੀਆ ਦੇ ਪ੍ਰਭਾਵਿਤ ਨੇ, ਉਹਨਾਂ ਵਾਸਤੇ ਜਿਹੜਾ ਲਗਾਇਆ ਗਿਆ, ਬੜਾ ਵਧੀਆ ਉਪਰਾਲਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਬੱਚੇ ਜਿਹੜੇ ਆਪਣੇ ਗੁਰਦਾਸਪੁਰ ਜ਼ਿਲ੍ਹੇ 'ਚ 20 ਤੋਂ 25 ਬੱਚੇ ਨੇ ਜਿਨ੍ਹਾਂ ਨੂੰ ਇਹ ਥੈਲਾਸੀਮੀਆ ਦੀ ਬਿਮਾਰੀ ਹੈ। ਇਹ ਬਿਮਾਰੀ ਦੇ ਵਿੱਚ ਕੁਝ ਬੱਚਿਆਂ ਨੂੰ ਮਹੀਨੇ 'ਚ ਦੋ ਵਾਰੀ ਜਾਂ ਤਿੰਨ ਵਾਰੀ ਬਲੱਡ ਚੜ੍ਹਦਾ ਹੈ। ਇਹ ਉਹਨਾਂ ਬੱਚਿਆਂ ਵਾਸਤੇ ਹੀ ਸਪੈਸ਼ਲ ਸੁਸਾਇਟੀ ਨੇ ਉਪਰਾਲਾ ਕੀਤਾ ਹੋਇਆ ਹੈ। ਇਹ ਅੰਮ੍ਰਿਤਸਰ ਤੋਂ KVI blood bank ਦੀ ਜਿਹੜੀ ਟੀਮ ਹੈ, ਉਹ ਹਰ ਸਾਲ ਇੱਥੇ ਆ ਕੇ ਬੱਚਿਆਂ ਦਾ ਬਲੱਡ ਜਿਹੜਾ ਉਹਨਾਂ ਨੂੰ ਚੜ੍ਹਦਾ ਹੈ। ਤੇ ਇਹ ਸੰਸਥਾ ਜਿਹੜੀ KVI ਆ, ਬਲੱਡ ਜਿਹੜਾ ਬੱਚਿਆਂ ਨੂੰ ਬਿਲਕੁਲ ਫ੍ਰੀ ਆਫ ਕੋਸਟ, ਪਲੱਸ ਇਸ ਬਲੱਡ ਦੇ ਨਾਲ ਇੱਕ ਫਿਲਟਰ ਜੋ 1000 ਰੁਪਏ ਦੀ ਰੇਂਜ ਵਿੱਚ ਹੁੰਦਾ ਹੈ, ਉਹ ਸੰਸਥਾ ਫ੍ਰੀ ਪ੍ਰੋਵਾਈਡ ਕਰਾਉਂਦੀ ਹੈ। ਇੱਥੋਂ ਤੱਕ ਕਿ ਕੋਈ ਪਰਿਵਾਰ ਮੈਡੀਸਿਨ ਦਾ ਵੀ ਨਹੀਂ ਇੰਤਜ਼ਾਮ ਕਰ ਸਕਦਾ, ਇਹ ਸੰਸਥਾ ਉਹਨਾਂ ਨੂੰ ਮੈਡੀਸਿਨ ਵੀ ਕੋਲੋਂ ਪ੍ਰੋਵਾਈਡ ਕਰਾਉਂਦੀ ਹੈ।
ਜੀ, ਓਕੇ।